ਲਓ ਵੀ ਸੱਜਣੋ, ਕਿਸਾਨ ਤੇ ਮਜ਼ਦੂਰ ਦੋਨਾਂ ਲਈ ਵੀਡੀਓ ਆ ਗਈ। ਕਣਕ ਦਾ ਸੀਜ਼ਨ ਦੋ ਹਜ਼ਾਰ ਚੌਵੀ ਚੱਲ ਰਿਹਾ, ਦੋਨੇ ਮੇਰੇ ਭਾਈ ਨੇ, ਇਸ ਲਈ ਮੈਂ ਸੱਚੀ ਵੀਡੀਓ ਬਣਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਕਿਸਾਨ ਵੀਰਾਂ ਨੂੰ ਦੱਸਦਾ ਵੀ ਮੰਡੀ 'ਚ ਕਣਕ ਦਾ ਰੇਟ ਕੀ ਆ। ਕਿਲੋ ਦਾ ਰੇਟ ਆ ਬਾਈ ਰੁਪਏ ਪਚੱਤਰ ਪੈਸੇ। ਮੰਨ ਲਓ ਬਾਈ ਸੌ ਪਚੱਤਰ ਰੁਪਏ, ਮੰਨ ਲਓ ਪੌਣੇ ਤੇਈ ਸੌ ਰੁਪਏ ਕੁਆਂਟਲ ਦਾ ਰੇਟ ਆ। ਹੁਣ ਬਾਈ ਰੁਪਏ ਪਚੱਤਰ ਪੈਸੇ ਜੇ ਕਿਲੋ ਦਾ ਰੇਟ ਆ, ਤਾਂ ਇੱਕ ਗੱਟੇ 'ਚ ਪੰਜਾਹ ਕਿਲੋ ਹੁੰਦੀ ਆ, ਤਾਂ ਇੱਕ ਗੱਟਾ ਹੋ ਗਿਆ ਕਿਸਾਨ ਵੀਰਾਂ ਦਾ ਗਿਆਰਾਂ ਸੌ ਸੈਂਤੀ ਰੁਪਏ ਪੰਜਾਹ ਪੈਸਿਆਂ ਦਾ ਇੱਕ ਗੱਟਾ ਹੋ ਗਿਆ। ਇਹ ਤਾਂ ਮਿੱਤਰੋ ਹੋ ਗਿਆ ਗੱਟਾ। ਇਹ ਤੋਂ ਬਾਅਦ ਕਿਸਾਨਾਂ ਤੋਂ ਕੁਝ ਕੁ ਖਰਚਾ ਕੱਟਦੀ ਆ ਸਰਕਾਰ। ਮੰਨ ਕੇ ਚੱਲੋ ਜਿਹੜਾ ਲੇਬਰ ਨੂੰ ਦਿੱਤਾ ਜਾਂਦਾ ਖਰਚਾ, ਤੇ ਇੱਕ ਤਾਂ ਲਹਾਈ ਹੋ ਗਈ। ਜਦੋਂ ਕਿਸਾਨ ਵੀਰਾਂ ਨੇ ਮੰਡੀ 'ਚ ਟਰਾਲੀ ਲਿਆਂਦੀ ਭਰ ਕੇ, ਉਹਦੀ ਲਹਾਈ ਤੰਗਲੀ ਨਾਲ ਲਾਤੀ, ਤਾਂ ਉਹ ਇੱਕ ਨਗ ਦਾ ਹੁੰਦਾ। ਮੰਨ ਲਓ ਜੇ ਦੋ ਸੌ ਗੱਟਾ ਤਾਂ ਇੱਕ ਨਗ ਦਾ ਕਿੰਨਾ ਖਰਚਾ ਆਊ? ਦੋ ਰੁਪਏ ਛੱਬੀ ਪੈਸੇ ਇੱਕ ਗੱਟੇ ਦੇ ਕੱਟ ਲਏ ਜਾਣਗੇ ਕਿਸਾਨ ਤੋਂ। ਤੇ ਉਹ ਤੋਂ ਬਾਅਦ ਹੋ ਗਈ ਸਫਾਈ। ਜਦੋਂ ਪੱਖੇ ਨਾਲ ਕਰਦੇ ਨੇ, ਉਹ ਮਾਂਜਾ ਮਾਰਦੇ ਨੇ, ਢੇਰੀ ਸਾਫ਼ ਕਰਕੇ ਧਰਤੀ, ਤਾਂ ਸਫਾਈ ਦਾ ਖਰਚਾ ਚਾਰ ਰੁਪਏ ਅੱਠ ਪੈਸੇ ਇੱਕ ਗੱਟੇ ਦੇ ਕੱਟ ਲੈਣਗੇ ਕਿਸਾਨ ਤੋਂ। ਛੇ ਰੁਪਏ ਚੌਂਤੀ ਪੈਸੇ ਕਿਸਾਨ ਤੋਂ ਇੱਕ ਗੱਟੇ ਦੇ ਕੱਟ ਲਏ ਜਾਣਗੇ। ਹੁਣ ਤੁਹਾਨੂੰ ਮੈਂ ਇੱਥੇ ਕੀ ਦੱਸਿਆ ਸੀ ਵੀ ਗਿਆਰਾਂ ਸੌ ਸੈਂਤੀ ਰੁਪਏ ਪੰਜਾਹ ਪੈਸੇ ਦਾ ਇੱਕ ਗੱਟਾ, ਗਿਆਰਾਂ ਸੌ ਸੈਂਤੀ ਰੁਪਏ ਪੰਜਾਹ ਪੈਸੇ ਦਾ ਜੇ ਇੱਕ ਗੱਟਾ, ਤਾਂ ਛੇ ਰੁਪਏ ਚੌਂਤੀ ਪੈਸੇ ਕਿਸਾਨ ਤੋਂ ਕੱਟ ਲਏ, ਤਾਂ ਕਿਸਾਨ ਦਾ ਗੱਟਾ ਰਹਿ ਗਿਆ ਗਿਆਰਾਂ ਸੌ ਇਕੱਤੀ ਰੁਪਏ ਸੋਲਾਂ ਪੈਸਿਆਂ ਦਾ। ਹੁਣ ਕਿਸਾਨ ਵੀਰੋ, ਮੰਨ ਲਓ ਤੁਹਾਡੇ ਕਿੰਨੇ ਵੀ ਗੱਟੇ ਮੰਡੀ 'ਚ ਭਰ ਗਏ, ਦੋ ਸੌ, ਤਿੰਨ ਸੌ, ਪੰਜਾਹ, ਸੱਠ, ਜਿੰਨੇ ਵੀ ਭਰ ਗਏ, ਤਾਂ ਉਹਨੂੰ ਮੰਨ ਲਓ ਦੋ ਸੌ ਗੱਟਾ ਭਰ ਗਿਆ, ਗਿਆਰਾਂ ਸੌ ਇਕੱਤੀ ਰੁਪਏ ਸੋਲਾਂ ਪੈਸਿਆਂ ਦਾ ਗੱਟਾ ਸੀ, ਦੋ ਸੌ ਗੱਟਾ ਭਰ ਗਿਆ, ਤਾਂ ਉਹਨੂੰ ਉਹਦੇ ਨਾਲ ਗੁਣਾ ਕਰ ਲਿਓ, ਦੋ ਲੱਖ ਛੱਬੀ ਹਜ਼ਾਰ ਦੋ ਸੌ ਬੱਤੀ ਰੁਪਏ ਦੇ ਤੁਹਾਡੀ ਸਾਰੀ ਕਣਕ ਹੋ ਗਈ। ਤੇ ਇਹ ਤਾਂ ਕਿਸਾਨ ਵੀਰਾਂ ਦਾ ਹੋ ਗਿਆ। ਮੰਨ ਲਓ ਇਸ ਤਰ੍ਹਾਂ ਹਿਸਾਬ ਜੋੜ ਲਿਓ, ਦੁਬਾਰਾ ਦੁਬਾਰਾ ਇਹਨੂੰ ਦੇਖ ਲਿਓ। ਇਸ ਤੋਂ ਬਾਅਦ ਜਿਹੜੇ ਮੰਨ ਲਓ ਲੇਬਰ, ਆਪਣੇ ਮਜ਼ਦੂਰ ਭਾਈਚਾਰ ਵੀਰ ਹੁੰਦੇ ਨੇ, ਮੰਡੀਆਂ 'ਚ ਕੰਮ ਕਰਦੇ ਨੇ ਵਿਚਾਰੇ, ਉਹਨਾਂ ਲਈ ਭਰਾਈ ਤੇ ਤਲਾਈ ਹੁੰਦੀ ਹੈ। ਮੰਨ ਲਓ ਉਹਨਾਂ ਨੂੰ ਲਹਾਈ ਦਾ ਵੀ ਮਿਲੂਗਾ, ਸਫਾਈ ਦਾ ਵੀ ਮਿਲੂਗਾ, ਇਹ ਤਾਂ ਕਿਸਾਨ ਪੱਖੋਂ ਮਿਲ ਜੂਗਾ, ਚਲੋ ਕੋਈ ਗੱਲ ਨਹੀਂ। ਉਹ ਤੋਂ ਬਾਅਦ ਭਰਾਈ ਜਿਹੜੀ ਮੰਨ ਕੇ ਚੱਲੋ ਭਰਦੇ ਨੇ ਬੋਰੀਆਂ 'ਚ, ਤੇ ਤਲਾਈ ਤੋਲਾ ਤੋਲ ਦਾ ਵੀ ਕਿੰਨੇ ਕਿਲੋ ਦਾ ਗੱਟਾ ਹੋ ਗਿਆ। ਭਰਾਈ ਤੇ ਤਲਾਈ ਦਾ ਛੇ ਰੁਪਏ ਇਕਤਾਲੀ ਪੈਸੇ ਮਿਲਣਗੇ ਇੱਕ ਗੱਟੇ ਦੇ, ਭਰਤਾ ਤੇ ਤੋਲਤਾ ਉਹਦਾ ਛੇ ਰੁਪਏ ਇਕਤਾਲੀ ਪੈਸੇ ਲੇਬਰ ਨੂੰ ਸਾਰੇ ਨੂੰ ਦੇ ਦਿੱਤੇ ਜਾਣਗੇ। ਸਲਾਈ ਹੱਥ ਨਾਲ, ਹੱਥ ਨਾਲ ਤਾਂ ਖੈਰ ਹੁੰਦੀ ਨਹੀਂ ਹੁਣ ਸਲਾਈ, ਮਸ਼ੀਨ ਨਾਲ ਹੁੰਦੀ ਆ। ਹੱਥ ਨਾਲ ਸਲਾਈ ਹੁੰਦੀ ਹੈ ਜਿੱਥੇ ਇੱਥੇ ਇੱਕ ਰੁਪਏ ਚੌਦਾਂ ਪੈਸੇ ਗੱਟੇ ਦੇ ਮਿਲਦੇ ਨੇ। ਜੇ ਸਲਾਈ ਮਸ਼ੀਨ ਨਾਲ ਹੁੰਦੀ ਆ ਤਾਂ ਇੱਕ ਰੁਪਏ ਇਕਵੰਜਾ ਪੈਸੇ। ਕਣਕ ਦੇ ਸੀਜ਼ਨ 'ਚ ਚਿੱਟਾ ਬਾਰਦਾਨਾ ਹੁੰਦਾ, ਜੂਟ ਬਾਰਦਾਨਾ ਹੁੰਦਾ, ਇੱਕ ਰੁਪਏ ਇਕਵੰਜਾ ਪੈਸੇ ਦੇਣਗੇ ਸਲਾਈ ਦੇ। ਇਹ ਤੋਂ ਬਾਅਦ ਇੱਕ ਲਾਸਟ ਤੇ ਸਟੈਪ ਹੁੰਦਾ ਚੱਕਣਾ, ਲਦਾਈ। ਟਰੱਕ 'ਚ ਜਦੋਂ ਗੱਟਾ ਥੱਲੋਂ ਚੱਕਿਆ ਮਾਰਿਆ ਵਿੱਚ, ਉਹਨੂੰ ਇੱਕ ਰੁਪਿਆ ਅੱਸੀ ਪੈਸੇ ਦੂ ਲੇਬਰ ਨੂੰ ਮਿਲਣਗੇ। ਤਾਂ ਮੰਨ ਲਓ ਭਰਾਈ, ਸਲਾਈ ਤੇ ਚਕਾਈ, ਤਿੰਨ ਭਰਾਈ, ਸਲਾਈ ਮਸ਼ੀਨ ਨਾਲ ਤੇ ਚਕਾਈ ਹੁੰਦੀ ਜਿਹੜੀ, ਉਹਦੇ ਨੌ ਰੁਪਏ ਬਹੱਤਰ ਪੈਸੇ ਲੇਬਰ ਨੂੰ ਮਿਲ ਜਾਣਗੇ। ਆਹ ਆਪਾਂ ਕੱਟਤਾ ਕਿਉਂਕਿ ਹੱਥ ਨਾਲ ਇਸ ਇਸ ਵਾਰ ਹੈ ਨਹੀਂ। ਨੌ ਰੁਪਏ ਬਹੱਤਰ ਪੈਸੇ ਲੇਬਰ ਨੂੰ ਮਿਲ ਜਾਣਗੇ ਸਰਕਾਰ ਵੱਲੋਂ, ਤੇ ਆਹ ਵੀ ਲੇਬਰ ਨੂੰ ਦਿੱਤੇ ਜਾਣਗੇ ਛੇ ਰੁਪਏ ਚੌਂਤੀ ਪੈਸੇ।
ਕਿਸਾਨ ਤੋਂ, ਕਿਉਂਕਿ ਉਹਦੀ ਮੰਡੀ 'ਚ ਲਾਹੀ ਹੈ ਨਾ ਤੇ ਢੇਰੀ ਤੇ ਜਾਂ ਉਹਦੀ ਸਫਾਈ ਕੀਤੀ, ਇੰਨੀ ਘੁੰਡੀ ਵਗੈਰਾ ਕੱਢੀ ਆ, ਤਾਂ ਛੇ ਰੁਪਏ ਚੌਂਤੀ ਪੈਸੇ ਆ ਜੁੜ ਗਏ, ਨੌਂ ਰੁਪਏ ਬਹੱਤਰ ਪੈਸੇ ਆ ਜੁੜ ਗਏ, ਸੋਲਾਂ ਰੁਪਏ ਛੇ ਪੈਸੇ ਇੱਕ ਗੱਟੇ ਦਾ ਰੇਟ ਲੇਬਰ ਨੂੰ ਮਿਲਣਾ ਚਾਹੀਦਾ। ਇਹ ਕੋਈ ਮੈਂ ਆਪਦੇ ਵੱਲੋਂ ਨਹੀਂ ਕਹਿ ਰਿਹਾ, ਇਹ ਮਾਰਕੀਟ ਕਮੇਟੀ ਦਾ ਇੱਕ ਬੈਨਰ ਲੱਗਿਆ ਹੁੰਦਾ ਜਿਹਦੇ ਹੇਠ ਮੰਡੀਆਂ ਹੁੰਦੀਆਂ ਨੇ, ਇੱਕ ਨੰਬਰ 'ਚ ਕੰਮ ਹੁੰਦਾ, ਉੱਥੇ ਬੋਰਡ ਲੱਗਿਆ ਹੁੰਦਾ ਪੀਲੇ ਦਾ ਰੰਗ ਦਾ, ਉਹਦੇ ਤੇ ਲਿਖਿਆ ਹੁੰਦਾ ਵੀ ਆਹ ਚੀਜ਼ ਹੋਣੀ ਚਾਹੀਦੀ ਆ, ਕਿੰਨੇ ਕੱਟਦੇ ਨੇ, ਕਿੰਨੇ ਰਹਿੰਦੇ ਨੇ। ਕਿਉਂਕਿ ਮੈਂ ਵੀ ਪੰਜ ਸਾਲ ਮੰਡੀਆਂ 'ਚ ਕੰਮ ਕੀਤਾ, ਇੰਸਪੈਕਟਰ ਨਾਲ, ਆੜ੍ਹਤੀ ਨਾਲ ਲੱਗਿਆ ਰਿਹਾ, ਇਮਾਨਦਾਰੀ ਨਾਲ ਪ੍ਰਮਾਤਮਾ ਨੇ ਕੰਮ ਕਰਾਇਆ ਤੇ ਉੱਥੋਂ ਸਿੱਖਿਆ, ਸੀਜ਼ਨ ਟਾਈਮ ਲੱਗਿਆ ਰਹਿੰਦੇ ਹੁੰਦੇ ਸੀ। ਤੇ ਇਹ ਚੀਜ਼ ਦਾ ਪੂਰਾ ਵੇਰਵਾ ਤੁਸੀਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਤੇ ਮਜ਼ਦੂਰ ਵੀਰ, ਕਿਉਂਕਿ ਦੋ ਹਜ਼ਾਰ ਚੌਵੀ ਦਾ ਸੀਜ਼ਨ ਚੱਲ ਰਿਹਾ ਸੀ, ਉਹਦੇ ਵਿੱਚ ਸਾਰਾ ਵੇਰਵਾ ਇਸ ਤਰ੍ਹਾਂ ਹੀ ਰਹੂਗਾ। ਤੇ ਆਹ ਵੀਡੀਓ ਦੁਬਾਰਾ ਦੁਬਾਰਾ ਤੁਹਾਨੂੰ ਫੇਰ ਦੱਸਤੀ, ਕਿਸਾਨ ਵੀਰ ਫੇਰ ਨੋਟ ਕਰ ਲਿਓ, ਬਾਈ ਰੁਪਏ ਪਝੱਤਰ ਪੈਸੇ ਕਿਲੋ ਦਾ ਰੇਟ ਹੈ ਇਸ ਵਾਰ ਕਣਕ ਦਾ, ਪੌਣੇ ਤੇਈ ਰੁਪਏ ਮਜ਼ਦੂਰ ਵੀਰਾਂ ਲਈ ਲਿਖਿਆ ਹੋਇਆ, ਸੋਲਾਂ ਰੁਪਏ ਛੇ ਪੈਸੇ ਬਣਦੇ ਨੇ ਆਹ ਚੀਜ਼ ਦਾ ਖਰਚਾ ਜੋੜ ਕੇ। ਸਪੈਸ਼ਲ ਰੇਟ ਲਿਸਟ ਹੁੰਦੀ, ਉਹਦੇ ਹਿਸਾਬ ਨਾਲ ਲਿਖਿਆ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਕਿਸਾਨ ਵੀਰੋ ਹਿਸਾਬ ਜ਼ਰੂਰ ਲਾ ਲਿਓ, ਗਿਆਰਾਂ ਰੁਪਏ ਇਕੱਤੀ ਪੈਸੇ ਇਹ ਲਾਸਟ ਵਾਲਾ ਹਿਸਾਬ ਆ ਜਾਵਾਂ ਮੇਨ। ਜਦੋਂ ਤੁਸੀਂ ਆੜ੍ਹਤੀ ਕੋਲੇ ਜਾ ਕੇ ਬੈਠੋਗੇ, ਮੰਨ ਲਾ ਡੇਢ ਸੌ ਗੱਟਾ ਹੋ ਗਿਆ ਤਾਂ ਗਿਆਰਾਂ ਸੌ ਇਕੱਤੀ ਰੁਪਏ ਸੋਲਾਂ ਪੈਸੇ ਨਾਲ ਗੁਣਾ ਕਰ ਲਿਓ, ਉਹ ਹਿਸਾਬ ਨਾਲ ਸਿੱਧਾ ਹਿਸਾਬ ਆ। ਤੁਹਾਡੇ ਘਰੇ ਕੋਈ ਭੈਣ ਭਾਈ ਹੋਊ, ਬੱਚਾ ਹੋਊ, ਉਹਨੂੰ ਕਹਦੇ ਭਾਈ ਜੋੜੀ ਗਿਆਰਾਂ ਸੌ ਇਕੱਤੀ ਰੁਪਏ ਸੋਲਾਂ ਪੈਸੇ ਨੂੰ ਜਿੰਨੇ ਗੱਟੇ ਹੋ ਗਏ, ਤਾਂ ਤੁਹਾਨੂੰ ਪਤਾ ਲੱਗ ਜੂ ਇੰਨੇ ਦੀ ਫਸਲ ਆ, ਇੰਨੇ ਤੁਹਾਡੇ ਖਾਤਿਆਂ 'ਚ ਹੋਊਗਾ। ਜਾਂ ਇਸ ਵਾਰ ਤਾਂ ਹੁਣ ਸਿੱਧਾ ਸਿਸਟਮ ਚੱਲ ਪਿਆ, ਖਾਤਿਆਂ 'ਚ ਪਾਉਣ ਲੱਗ ਗਏ, ਮੰਨ ਲਓ ਖਾਤਿਆਂ 'ਚ ਇਸ ਹਿਸਾਬ ਨਾਲ ਸਿੱਧੇ ਹੀ ਮਾਰਦੇ ਨੇ, ਜਾਂ ਆਹ ਹਿਸਾਬ ਨਾਲ ਖਾਤੇ 'ਚ ਪਾਈ ਦੂਗੀ ਸਰਕਾਰ ਗਿਆਰਾਂ ਸੌ ਸੈਂਤੀ ਰੁਪਏ ਹਿਸਾਬ ਨਾਲ। ਇਹ ਉੱਥੋਂ ਜਾ ਕੇ ਆੜ੍ਹਤੀਏ ਕੱਟੂ ਜਾਂ ਤੁਹਾਡਾ ਜਿਹੜਾ ਖਰੀਦਦਾਰ ਆ ਉਹ ਕੱਟੂਗਾ, ਉਹ ਕਹੂ ਭਾਈ ਤੇਰੇ ਦੋ ਸੌ ਗੱਟਾ ਹੋ ਗਿਆ ਸੀ ਤਾਂ ਦੋ ਸੌ ਗੱਟੇ ਦਾ ਛੇ ਰੁਪਈਏ ਚੌਂਤੀ ਪੈਸੇ ਦੇ ਹਿਸਾਬ ਨਾਲ ਦੋ ਸੌ ਅਸੀਂ ਤਾਂ ਕੱਟਾਂਗੇ ਵਿੱਚੋਂ ਖਰਚਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਲਈ ਹੀ ਵੀਡੀਓ ਬਣਾਈ ਆ ਤੇ ਮੈਨੂੰ ਵੀ ਐਂ ਵੀਡੀਓ ਹਰੇਕ ਭੈਣ ਭਾਈ ਤੱਕ ਪਹੁੰਚਣੀ ਚਾਹੀਦੀ ਆ। ਸ਼ੁਕਰੀਆ ਜੀ।